ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਦੁੱਤੀ ਪਰਉਪਕਾਰੀ ਬਹੁਤ ਸਨ, ਦੂਰ ਦ੍ਰਿਸ਼ਟੀ ਦੇ ਮਾਲਕ ਵੀ ਸਨ। ਜਿਸ ਵੇਲੇ ਆਪ ਜੀ ਨੇ ਹਿੰਦੂਆਂ ਦੀ ਰਾਖੀ ਖਾਤਰ ਆਪਣਾ ਬਲੀਦਾਨ ਦੇਣ ਵਾਸਤੇ ਹਿੰਦੂਆਂ ਦੀ ਅਰਜ਼ ਮੰਨ ਕੇ ਦਿੱਲੀ ਵੱਲ ਨੂੰ ਜਾਣਾ ਕੀਤਾ, ਤਾਂ ਗੁਰੂ ਸਵਾਰਿਓ, ਦਿੱਲੀ ਦੀ ਜਗ੍ਹਾ ਆਪ ਦੋ ਸੌ ਕਿਲੋਮੀਟਰ ਅੱਗੇ ਆਗਰੇ ਕਿਉਂ ਗਏ? ਇਹ ਇੱਕ ਬੜੀ ਤਗੜੀ ਘਟਨਾ ਹੈ। ਔਰੰਗਜ਼ੇਬ ਨੇ ਐਲਾਨ ਕੀਤਾ, ਜੋ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਰਵਾਊ, ਖਬਰ ਦਊ, ਉਸ ਨੂੰ ਹਜ਼ਾਰ ਮੋਹਰਾਂ ਦਾ ਇਨਾਮ ਦਿੱਤਾ ਜਾਵੇਗਾ। ਐਲਾਨ ਸੁਣ ਆਗਰੇ ਦਾ ਰਹਿਣ ਵਾਲਾ ਇੱਕ ਗਰੀਬ ਭੇਡਾਂ ਚ ਬੱਕਰੀਆਂ ਚਾਰਨ ਵਾਲਾ ਸੈਯਦ ਹਸਨ ਅਲੀ ਵਾਰ-ਵਾਰ ਬੇਨਤੀਆਂ ਕਰਨ ਲੱਗਾ, ਹੇ ਦੀਨ ਦਿਆਲ ਜੀ, ਜੇ ਤੁਸੀਂ ਗ੍ਰਿਫਤਾਰ ਹੋਣਾ ਹੀ ਹੈ ਤਾਂ ਕਿਰਪਾ ਕਰਕੇ ਮੇਰੇ ਰਾਹੀਂ ਗ੍ਰਿਫਤਾਰੀ ਦਿਓ, ਮੈਨੂੰ ਇਨਾਮ ਮਿਲ ਜੂ ਅਤੇ ਮੇਰਾ ਅਤੇ ਮੇਰਾ ਪਰਿਵਾਰ ਦਾ ਗੁਜ਼ਾਰਾ ਸੌਖਾ ਹੋ ਜੂ, ਮੇਰੀ ਗਰੀਬੀ ਦੂਰ ਹੋ ਜੂ। ਅੰਤਰਜਾਮੀ ਗਰੀਬ ਨਵਾਜ ਉਸ ਸੈਯਦ ਦੀ ਭਾਵਨਾ ਪੂਰੀ ਕਰਨ ਲਈ ਪੰਜਾਬ ਤੋਂ ਤੁਰ ਕੇ ਦਿੱਲੀ ਅਤੇ ਦਿੱਲੀ ਤੋਂ ਅੱਗੇ ਆਗਰੇ ਪਹੁੰਚ ਗਏ। ਸ਼ਹਿਰ ਤੋਂ ਬਾਹਰ ਇੱਕ ਬਾਗ ਵਿੱਚ ਖੂਹ ਕੋਲ ਜਾ ਕੇ ਬੈਠ ਗਏ। ਉੱਥੇ ਹੀ ਹਸਨ ਅਲੀ ਬੱਕਰੀਆਂ ਚਾਰਦਾ ਸੀ। ਉਸਨੇ ਦਰਸ਼ਨ ਕੀਤੇ ਤੇ ਸਤਿਗੁਰਾਂ ਨੇ ਕਿਹਾ, ਆ ਲਿਆ ਇੱਕ ਮੁੰਦਰੀ ਤੇ ਦੁਸ਼ਾਲਾ ਲੈ ਜਾ, ਇਸ ਦਾ ਸਾਨੂੰ ਹਲਵਾਈ ਦੀ ਦੁਕਾਨ ਤੋਂ ਰਸਦ ਪਾਣੀ ਲਿਆ ਕੇ ਦੇ। ਹਸਨ ਹਲਵਾਈ ਦੀ ਦੁਕਾਨ 'ਤੇ ਗਿਆ। ਦੁਸ਼ਾਲਾ ਮੁੰਦਰੀ ਅੱਗੇ ਕੀਤਾ ਵੇਖ ਕੇ ਦੁਕਾਨਦਾਰ ਨੇ ਸੋਚਿਆ ਕਿ ਬੱਕਰੀਆਂ ਵਾਲੇ ਕੋਲ ਇੰਨਾ ਕੀਮਤੀ ਸਮਾਨ ਕਿੱਥੋਂ ਆ ਗਿਆ। ਉਹ ਉਸ ਨੂੰ ਸਮਾਨ ਲੈ ਕੇ ਉਸਨੇ ਉਹਦੇ ਕੋਲੋਂ ਸਾਰਾ ਹਾਲ ਪੁੱਛਿਆ ਵੀ ਕਿੱਥੇ ਤੂੰ ਆਇਆ ਹੈ ਅਤੇ ਕਿਸ ਦੇ ਕੋਲੋਂ ਇਹ ਲੈ ਕੇ ਦੁਸ਼ਾਲਾ ਆਇਆ ਹੈ। ਕਹਿਣ ਲੱਗਾ ਕਿ ਸਾਧੂ ਮਹਾਤਮਾ ਆਇਆ ਹੈ, ਉਹਦੇ ਨਾਲ ਤਿੰਨ ਚਾਰ ਸਿੱਖ ਨੇ, ਉਹ ਨੇੜੇ ਹੀ ਬਾਹਰ ਖੂਹ 'ਤੇ ਬੈਠੇ ਨੇ ਅਤੇ ਉਹਨਾਂ ਦੇ ਇਹ ਸਾਨੂੰ ਸਮਾਨ ਦਿੱਤਾ ਹੈ। ਸੋ ਕੋਤਵਾਲ ਦੇ ਕੋਲ ਉਹ ਹਲਵਾਈ ਚਲੇ ਗਿਆ ਅਤੇ ਜਾ ਕੇ ਕਹਿਣ ਲੱਗਾ ਕਿ ਇਹ ਤੇਗ ਬਹਾਦਰ ਸਾਹਿਬ ਮੈਨੂੰ ਸ਼ੱਕ ਪੈਂਦਾ ਹੈ, ਆਗਰੇ ਵਿੱਚ ਖੂਹ 'ਤੇ ਬੈਠੇ ਨੇ ਤੇ ਜਾਓ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏ। ਸਾਰੀਆਂ ਗੱਲਾਂ ਕਰਕੇ, ਇੰਨੀਆਂ ਗੱਲਾਂ ਆਖ ਕੋਤਵਾਲ ਨੂੰ ਹਲਵਾਈ, ਅੱਜ ਇਸਲਾਮੀ ਦੁੱਧ ਤੇ ਆ ਗਈ ਮਲਾਈ। ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ, ਗੁਰੂ ਤੇਗ ਬਹਾਦਰ ਸਾਹਿਬ ਨੂੰ ਫੜ ਲਿਆ ਤੇ ਪਿਆਰਿਓ ਇਸਲਾਮ ਦੇ ਵਿੱਚ ਲਿਆਵਾਂਗੇ ਤੇ ਸਾਰਾ ਪੰਜਾਬ, ਸਾਰਾ ਜੰਮੂ ਕਸ਼ਮੀਰ ਮੁਸਲਮਾਨ ਬਣ ਜਾਵੇਗਾ। ਸੋ ਦੁਕਾਨ ਵਾਲੇ ਨੇ ਕੋਤਵਾਲ ਨੂੰ ਦੱਸਿਆ, ਹਸਨ ਦੀ ਪੁੱਛਗਿੱਛ ਹੋਈ। ਹਸਨ ਨੇ ਸਤਿਗੁਰਾਂ ਬਾਰੇ ਦੱਸਿਆ। ਕੋਤਵਾਲ ਖੂਹ 'ਤੇ ਆਇਆ, ਪਛਾਣ ਕੀਤੀ, ਪਤਾ ਲੱਗਾ ਸਿੱਖਾਂ ਦੇ ਨੌਵੇਂ ਗੁਰੂ ਹੈ, ਜਿਸ ਦੀ ਗ੍ਰਿਫਤਾਰੀ ਲਈ ਹਜ਼ਾਰ ਰੁਪਈਆ ਇਨਾਮ ਰੱਖਿਆ ਗਿਆ ਸੀ। ਪਾਤਸ਼ਾਹ ਨੂੰ ਸਿੱਖਾਂ ਸਮੇਤ ਗ੍ਰਿਫਤਾਰ ਕਰ ਲਿਆ। ਇੱਕ ਰਾਤ ਉੱਥੇ ਹੀ ਰੱਖਿਆ ਗਿਆ। ਉੱਥੇ ਇੱਕ ਭੂਤੀਆ ਹਵੇਲੀ ਵੱਜਦੀ ਹੈ ਪਿਆਰਿਓ, ਜਿਹਦੇ 'ਚ ਬੜਾ ਵੱਡਾ ਦਿਓ ਰਹਿੰਦਾ ਸੀ। ਉਸ ਹਵੇਲੀ ਦੇ ਵਿੱਚ ਕੈਦ ਕਰਕੇ ਰੱਖਿਆ। ਸੋਚਿਆ ਇਹ ਕਿ ਇਹ ਭੂਤ ਪ੍ਰੇਤ ਜਿਹੜੇ ਨੇ ਇਹ ਇਹਨਾਂ ਨੂੰ ਖਤਮ ਕਰ ਦੇਣਗੇ। ਪਰ ਗੁਰੂ ਸਵਾਰਿਓ, ਜਿਸ ਵੇਲੇ ਉਸ ਦੇਹ ਨੇ ਆ ਕੇ ਆਪਣਾ ਵਾਹ ਲਾਇਆ, ਨਾ ਪੇਸ਼ ਚੱਲੀ, ਅਖੀਰ ਸਤਿਗੁਰਾਂ ਦੇ ਚਰਨਾਂ ਦੇ ਉੱਤੇ ਢਹਿ ਕੇ ਪੈ ਗਿਆ। ਮਾਫੀਆਂ ਮੰਗਣ ਲੱਗਾ ਕਿ ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਇਤਨੀ ਹਸਤੀ ਦੇ ਮਾਲਕ ਹੋ, ਇਤਨੀ ਲੋਕਾਂ ਦੀ ਰੱਖਿਆ ਕਰਦੇ ਹੋ, ਇਸ ਤਰੀਕੇ ਦੇ ਨਾਲ ਤੁਸੀਂ ਦਿੱਲੀ ਗ੍ਰਿਫਤਾਰੀ ਦੇਣੀ ਸੀ, ਆਗਰੇ ਇਹ ਆਜੜੀ ਦਾ ਕਰਕੇ ਆਏ ਹੋ। ਜਿਸ ਦੇ ਮਨ ਦੇ ਵਿੱਚ ਹਜ਼ਾਰ ਰੁਪਈਏ ਦਾ ਲਾਲਚ ਆ ਗਿਆ। ਆਪ ਜੀ ਅੱਗੇ ਅਰਦਾਸ ਬੇਨਤੀ ਕੀਤੀ, ਆਪ ਨੇ ਸੁਣੀ। ਸੋ ਉਹ ਦਿਓ ਗੰਨੇ ਭੰਨ ਕੇ ਲਿਆਇਆ ਸਤਿਗੁਰਾਂ ਦੇ ਚੂਪਣ ਵਾਸਤੇ। ਤੇ ਪਿਆਰਿਓ, ਜਿਸ ਵੇਲੇ ਸਤਿਗੁਰੂ ਗੰਨੇ ਚੂਪ ਰਹੇ ਸੀ, ਛਿੱਲਾਂ ਬਾਰ-ਬਾਰ ਸੁੱਟਦੇ ਆ। ਭਾਈ ਮਤੀ ਦਾਸ ਜੀ ਗੁਰੂ ਸਾਹਿਬ ਦੀਆਂ ਛਿੱਲਾਂ ਹੀ ਚੂਪ ਕੇ ਜੋਸ਼ ਦੇ ਵਿੱਚ ਆ ਗਏ। ਸਤਿਗੁਰੂ ਨੂੰ ਕਹਿਣ ਲੱਗੇ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੈਨੂੰ ਹੁਕਮ ਦੇਵੋ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਸਕਦਾ। ਗੁਰੂ ਸਾਹਿਬ ਬੜੇ ਪ੍ਰਸੰਨ ਹੋਏ, ਕਹਿਣ ਲੱਗੇ, ਮਤੀ ਦਾਸ ਮੇਰੇ ਕੋਲ ਆ। ਜਦੋਂ ਬਾਹਰਲੇ ਬੰਨੇ ਜੰਗਲੇ ਦੇ ਕੋਲ ਮਤੀ ਦਾਸ ਆਇਆ, ਮੱਥਾ ਟੇਕਿਆ, ਸਤਿਗੁਰਾਂ ਨੇ ਕੰਡ 'ਤੇ ਹੱਥ ਰੱਖਿਆ, ਸਾਰੀ ਸ਼ਕਤੀ ਉਹਦੀ ਖਿੱਚ ਲਈ। ਕਹਿਣ ਲੱਗੇ, ਮਤੀ ਦਾਸ, ਕਰਾਮਾਤ ਤੇ ਮੈਂ ਵੀ ਵਿਖਾ ਸਕਦਾ, ਸਾਰਾ ਕੁਝ ਕਰ ਸਕਦੇ ਹਾਂ, ਪਰ ਕਰਾਮਾਤ ਦਾ ਨਾਮ ਕਹਿਰ ਹੈ। ਆਪਾਂ ਕਰਾਮਾਤ ਨਹੀਂ ਵਿਖਾਉਣੀ, ਆਪਾਂ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਹੈ। ਆਪਾਂ ਸਬਰ ਦੇ ਨਾਲ ਹੀ ਜਿੱਤ ਦੀ ਜੰਗ ਜਿੱਤਣੀ ਹੈ। ਇਸ ਕਰਕੇ ਆਪਾਂ ਇਹ ਕੰਮ ਨਹੀਂ ਕਰਨਾ। ਸੋ ਰਾਤ ਉੱਥੇ ਰੱਖਿਆ ਗਿਆ ਪਿਆਰਿਓ। ਅਗਲੀ ਸਵੇਰ ਹੋਈ, ਪਾਤਸ਼ਾਹ ਨੂੰ ਸਿੱਖਾਂ ਸਮੇਤ ਗ੍ਰਿਫਤਾਰ ਕਰਕੇ ਦਿੱਲੀ ਭੇਜਿਆ। ਹਸਨ ਨੂੰ ਪਹਿਲਾਂ ਪਤਾ ਨਹੀਂ ਸੀ ਕਿ ਇਹ ਉਹੀ ਗੁਰੂ ਸਾਹਿਬ ਨੇ ਜਿਨ੍ਹਾਂ ਦੇ ਅੱਗੇ ਮੈਂ ਬੇਨਤੀਆਂ ਕਰਦਾ ਪਿਆ ਹਜ਼ਾਰ ਵਾਲੇ। ਹਸਨ ਨੂੰ ਇਨਾਮ ਤਾਂ ਮਿਲ ਗਿਆ, ਪਰ ਉਸ ਨੂੰ ਗੁਰੂ ਸਾਹਿਬ ਦੇ ਸਾਰੇ ਕੌਤਕ ਦੀ ਜਦੋਂ ਸਮਝ ਪਾਈ, ਬੜਾ ਦੁਖੀ ਹੋਇਆ, ਬੜਾ ਰੋਇਆ, ਬੜਾ ਪਛਤਾਇਆ ਕਿ ਆਗਰਾ ਦਿੱਲੀ ਤੋਂ ਦੋ ਸੌ ਮੀਲ ਹੈ, ਭਾਵ ਦੋ ਸੌ ਕਿਲੋਮੀਟਰ ਹੈ। ਦੋ ਸੌ ਕਿਲੋਮੀਟਰ ਆਉਣਾ, ਦੋ ਸੌ ਜਾਣਾ, ਮਤਲਬ ਚਾਰ ਸੌ ਕਿਲੋਮੀਟਰ ਦਾ ਸਫ਼ਰ ਸਿਰਫ ਉਸ ਗਰੀਬ ਹਸਨ ਅਲੀ ਦੀ ਭਾਵਨਾ ਪੂਰਤੀ ਲਈ। ਇਹੋ ਜਿਹੇ ਦੀਨ ਦਿਆਲ, ਗਰੀਬ ਨਵਾਜ਼ ਅਤੇ ਪਰਉਪਕਾਰੀ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਹੀ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ। ਔਰ ਜਿਸ ਥਾਂ 'ਤੇ ਗ੍ਰਿਫਤਾਰੀ ਹੋਈ ਪਿਆਰਿਓ, ਉਹ ਗੁਰੂ ਕਾ ਤਾਲ ਬਣਿਆ ਹੋਇਆ ਹੈ, ਉਹ ਖੂਹ ਵੀ ਮੌਜੂਦ ਹੈ ਜਿੱਥੇ ਪਾਤਸ਼ਾਹ ਬੈਠੇ ਸੀ। ਰਾਤ ਜਿਸ ਹਵੇਲੀ ਵਿੱਚ ਰੱਖਿਆ ਗਿਆ, ਉਸ ਦੀਆਂ ਨਿਸ਼ਾਨੀਆਂ ਵੀ ਅੱਜ ਤੱਕ ਪਿਆਰਿਓ ਉੱਥੇ ਮੌਜੂਦ ਨੇ। ਉੱਥੇ ਜਾ ਕੇ ਲੋਕ ਦਰਸ਼ਨ ਦਰਸ਼ਨ ਕਰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਦੇ ਨੇ। ਔਰ ਉੱਥੋਂ ਗ੍ਰਿਫਤਾਰ ਕਰਕੇ ਸਤਿਗੁਰਾਂ ਨੂੰ ਦਿੱਲੀ ਦੇ ਵਿੱਚ ਲਿਆਂਦਾ ਗਿਆ ਔਰ ਦਿੱਲੀ ਦੇ ਵਿੱਚ ਚਾਂਦਨੀ ਚੌਂਕ ਸੀਸਗੰਜ ਦੇ ਨਾਲ ਕੋਤਵਾਲੀ ਦੇ ਵਿੱਚ ਰੱਖਿਆ ਗਿਆ। ਔਰ ਇੱਥੇ ਹੀ ਪਿਆਰਿਓ ਬੜੇ ਡਰਾਵੇ, ਬੜੇ ਤਸੀਹੇ, ਨਕੀਲੇ ਪਿੰਜਰੇ, ਜਿਸ ਦੇ ਵਿੱਚ ਨਾ ਬੰਦਾ ਖੜੋ ਸਕਦਾ, ਨਾ ਬੈਠ ਸਕਦਾ, ਨਾ ਲੰਮਾ ਪੈ ਸਕਦਾ, ਉਸਦੇ ਵਿੱਚ ਕੈਦ ਕੀਤਾ। ਆਪਣੇ ਪਿਆਰੇ ਸਿੱਖ ਭਾਈ ਮਤੀ ਦਾਸ ਨੂੰ ਫੱਟਿਆਂ ਦੇ ਵਿੱਚ ਬੰਨ੍ਹ ਕੇ ਆਰੇ ਦੇ ਨਾਲ ਚੀਰਿਆ ਗਿਆ, ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ। ਭਾਈ ਸਤੀ ਦਾਸ ਅਤੇ ਭਾਈ ਦਿਆਲਾ, ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ। ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ ਪਿਆਰਿਓ।
ਔਰ ਮੁਖ ਤੋਂ ਸੀ ਨਹੀਂ ਉਚਰੀ। ਅੱਜ ਕੱਲ੍ਹ ਬੜੇ ਬੜੇ ਵਿਦਵਾਨ ਉੱਠਦੇ ਨੇ, ਕਹਿੰਦੇ ਐਸਾ ਹੋ ਨਹੀਂ ਸਕਦਾ। ਪਿਆਰਿਓ, ਉਸ ਵੇਲੇ ਤਾਂ ਗੁਰੂ ਸਾਹਿਬ ਖੁਦ ਸੀ। ਜਿਹੜਾ ਸਾਡੇ ਤੇ ਪਿਛਲਾ ਸਮਾਂ ਬੀਤਿਆ ਹੈ, ਉਸ ਦੇ ਵਿੱਚ ਅਨੋਖ ਸਿੰਘ ਬੱਬਰ ਵਰਗੇ ਜਿਸ ਵੇਲੇ ਗ੍ਰਿਫਤਾਰ ਕੀਤੇ ਗਏ, ਅੱਖਾਂ ਦੇ ਵਿੱਚ ਕਿੱਲ ਠੋਕੇ, ਸਰੀਰ ਦੇ ਵਿੱਚ ਕਿੱਲ ਠੋਕੇ, ਇੱਕ ਅੱਖ ਅੰਦਰ ਨੂੰ ਧਸੀ ਹੈ, ਇੱਕ ਬਾਹਰ ਲਮਕਦੀ ਪਈ ਹੈ, ਨਿਗਾਹ ਤੋਂ ਦੀਂਹਦਾ ਨਹੀਂ। ਅੰਦਾਜ਼ੇ ਨਾਲ ਲੱਗਾ ਪਤਾ ਕਿ ਸ਼ਾਮਾਂ ਪੈ ਗਈਆਂ ਨੇ। ਸੰਤਰੀ ਨੂੰ ਕਹਿਣ ਲੱਗੇ, ਸੰਤਰੀ ਵੇਖ ਕੇ ਸਮਾਂ ਦੱਸ, ਸਾਡਾ ਰੱਬ ਦਾ ਸਿਮਰਨ ਕਰਨ ਦਾ ਟਾਈਮ ਹੋ ਗਿਆ ਹੈ, ਸਾਡਾ ਰਹਿਰਾਸ ਦਾ ਟਾਈਮ ਹੋ ਗਿਆ ਹੈ। ਸੋ ਪਿਆਰਿਓ, ਐਸੇ ਮਹਾਨ ਸ਼ਖਸੀਅਤਾਂ ਅੱਜ ਵੀ ਮੌਜੂਦ ਨੇ। ਸਿੱਖ ਕੌਮ ਦੇ ਕਾਰਨਾਮੇ ਅੱਜ ਵੀ ਸਾਰੀ ਦੁਨੀਆ 'ਤੇ ਮਹਾਨ ਨੇ, ਜਿਨ੍ਹਾਂ ਨੂੰ ਕਿਤੇ ਝੁਠਲਾਇਆ ਨਹੀਂ ਜਾ ਸਕਦਾ। ਸਮਾਂ ਪਏ ਤੇ ਕਿਤੇ ਸਤਿਗੁਰੂ ਅਕਾਲ ਪੁਰਖ ਪਰਮਾਤਮਾ ਫੇਰ ਫੇਰੇਗਾ, ਸਿੱਖ ਕੌਮ ਦਾ ਵੱਡਾ ਉੱਚਾ ਰੁਤਬਾ ਆਲ ਵਰਲਡ 'ਤੇ ਹੋਵੇਗਾ, ਆਲ ਸੰਸਾਰ ਦੇ ਵਿੱਚ ਹੋਵੇਗਾ। ਸੋ ਪਿਆਰਿਓ, ਅਸੀਂ ਆਪ ਜੀ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗ੍ਰਿਫਤਾਰੀ ਤੇ ਸ਼ਹੀਦੀ ਦਾ ਪ੍ਰਸੰਗ ਜੋ ਸਰਵਣ ਕੀਤਾ ਆਪ ਜੀ ਨੇ, ਆਸ ਹੈ ਆਪ ਇਸੇ ਤਰ੍ਹਾਂ ਹੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਰਹੋਗੇ ਔਰ ਸਾਡੇ ਤੇ ਕਿਰਪਾ ਕਰਦੇ ਰਹੋਗੇ, ਤਾਂ ਕਿ ਆਪ ਜੀ ਦੇ ਨਾਲ ਵਧੀਆ ਤੋਂ ਵਧੀਆ ਇਤਿਹਾਸ ਸਾਂਝੇ ਕਰ ਸਕੀਏ। ਸੋ ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।